ਗੰ ਗਣਪਤੇ ਨਮः, ਓਮ ਗੰ ਗਣਪਤੇ ਨਮः। ਜੈ ਮਾਂ ਸਰਸਵਤੀ ਜੀ ਕੀ। ਸਭਨਾਂ ਨੂੰ ਡਾਕਟਰ ਸੁਨੀਤਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਭਨਾਂ ਨੂੰ ਰਾਮ ਰਾਮ ਜੀ, ਜੈ ਸ਼੍ਰੀ ਰਾਧੇ ਕ੍ਰਿਸ਼ਨ। ਪ੍ਰਣਾਮ ਸ਼ਹੀਦਾਂ ਨੂੰ। ਸ਼ਾਂਤੀ ਕੇ ਪੁੰਜ ਪਾਠ ਸੁਖਮਨੀ ਸਾਹਿਬ ਕੇ ਰਚੇਤਾ ਪਹਿਲੇ ਸ਼ਹੀਦ ਸਿੱਖ ਗੁਰੂ ਪੰਚਮ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕੇ ਸ਼ਹੀਦੀ ਦਿਹਾੜੇ ਤੇ ਉਹਨਾਂ ਨੂੰ ਕੋਟੀ ਕੋਟੀ ਪ੍ਰਣਾਮ ਜੀ। ਅੱਜ ਦੀ ਜਿਹੜੀ ਰਚਨਾ ਹੈ, ਦੇਣਾ ਦੇ ਨਹੀਂ ਸਕਦੇ, ਦੇਣਾ ਦੇ ਨਹੀਂ ਸਕਦੇ। ਪ੍ਰਣਾਮ ਸ਼ਹੀਦਾਂ ਨੂੰ। ਸ਼ਹੀਦਾਂ ਕਾ ਦੇਣਾ ਦੇ ਨਹੀਂ ਸਕਦੇ ਆਪਾਂ ਭੈਣੋ ਭਰਾਵੋ, ਸ਼ਹੀਦਾਂ ਕਾ ਦੇਣਾ ਦੇ ਨਹੀਂ ਸਕਦੇ ਆਪਾਂ ਭੈਣ ਭਰਾਵੋ, ਇਨਕਾ ਦੇਣਾ ਨਹੀਂ ਦੇ ਸਕਦੇ ਆਪਾਂ ਭਾਈ। ਬਹਿ ਕੇ ਤੱਤੀ ਤਵੀ ਪਰ ਜਿਨ ਸੀ ਨਾ ਕੀਤੀ, ਸੀ ਨਾ ਕੀਤੀ, ਚਰ ਚਰਖੜੀਆਂ ਤੇ ਜਿਨ ਸੀ ਨਾ ਕੀਤੀ, ਸੀ ਨਾ ਕੀਤੀ। ਸਮੁੱਚੀ ਕਾਇਨਾਤ ਭਲਾ ਇਨਸਾਨੀਅਤ ਜਿਨ੍ਹਾਂ ਨੇ ਆਪ ਦੀਆਂ ਕੁਰਬਾਨੀਆਂ ਦੇ ਕੇ ਰੱਖੀ ਜਿਉਂਦੀ ਜਾਗਦੀ ਅੱਜ ਤੱਕ ਭਾਈ। ਇਨਕਾ ਦੇਣਾ ਨਹੀਂ ਦੇ ਸਕਦੇ ਆਪਾਂ ਭਾਈ, ਇਨਕਾ ਦੇਣਾ ਨਹੀਂ ਦੇ ਸਕਦੇ ਆਪਾਂ ਭਾਈ, ਸ਼ਹੀਦਾਂ ਕਾ ਦੇਣਾ ਆਪਾਂ ਦੇ ਨਹੀਂ ਸਕਦੇ ਭਾਈ। ਹਾਂ ਭਾਈ, ਚਲੋ ਮਿਲ ਕੇ ਆਪਾਂ ਵੀ ਕਰੀਏ ਯਤਨ ਕੁਝ। ਧਰਤੀ ਲਾਡਲੀਆਂ ਅਰ ਲਾਡਲਿਆਂ ਕੇ ਕੁਰਬਾਨੀ, ਧਰਤੀ ਲਾਡਲਿਆਂ ਅਰ ਲਾਡਲੀਆਂ ਕੇ ਕੀ ਕੁਰਬਾਨੀ ਯਾਦ ਯਾਦ ਨਾ ਹੋਣ, ਯਾਦ ਰੱਖੀਏ। ਧਰਤੀ ਲਾਡਲਿਆਂ ਅਰ ਲਾਡਲਿਆਂ ਕੀ ਕੁਰਬਾਨੀ ਹਮੇਸ਼ਾ ਯਾਦ ਰੱਖੀਏ, ਕਦੇ ਨਾ ਹੋਣ ਦਈਏ ਚਿੱਤੋਂ ਵਿਸਾਰ। ਸ਼ਾਂਤੀ ਕੇ ਪੁੰਜ ਪਾਠ ਸੁਖਮਨੀ ਸਾਹਿਬ ਕੇ ਰਚੇਤਾ ਧੰਨ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਕਾ ਸੁਨੇਹਾ ਲਈਏ ਚੁੰਨੀ ਪਗੜੀ ਭਾਈ ਗੱਠ। ਛੱਡ ਕਾ ਸਾਰੇ ਮਾੜੇ ਵਿਕਾਰ ਰਾਹ ਲਈਏ ਆਪਾਂ ਵੀ ਇਨਸਾਨੀਅਤ ਹੂਕ ਆਲਾ ਅਪਣਾ। ਸ਼ਰੀਕ ਪੁਣੇ ਮਾਂ ਤੇ ਨਿਕਲ ਕੇ ਇੱਕ ਸੋਹਣਾ ਗੁਲਕੰਦ ਭਾਈਚਾਰਾ ਲਈਏ ਸਜਾ। ਇਨਸਾਨੀਅਤ ਹੂਕ ਆਲਾ ਅਪਣਾ, ਸ਼ਰੀਕ ਪੁਣੇ ਆ ਮਾਂ ਤੇ ਨਿਕਲ ਕੇ ਇੱਕ ਸੋਹਣਾ ਗੁਲਕੰਦ ਭਾਈਚਾਰਾ ਲਈ ਲਈਏ ਸਜਾ। ਧੰਨਵਾਦ ਜੀ। ਪ੍ਰਣਾਮ ਸ਼ਹੀਦਾਂ ਨੂੰ, ਪ੍ਰਣਾਮ ਸ਼ਹੀਦਾਂ ਨੂੰ, ਪ੍ਰਣਾਮ ਸ਼ਹੀਦਾਂ ਨੂੰ।